ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Baljits Kitchen ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਅਸੀਂ ਬਣਾਵਾਂਗੇ ਬਟਰ ਮਸਾਲਾ ਕੋਰਨ ਤੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾਵਾਂਗੇ, ਜ਼ਿਆਦਾ ਸਮਾਨ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਚਲੋ ਆਪਾਂ ਦੇਖ ਲੈਂਦੇ ਆ ਕੀ ਕੀ ਸਮਾਨ ਚਾਹੀਦਾ ਬਟਰ ਮਸਾਲਾ ਕੋਰਨ ਬਣਾਉਣ ਦੇ ਲਈ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਚੈਨਲ ਵੀ ਸਬਸਕ੍ਰਾਈਬ ਕਰ ਲਓ। ਚਲੋ ਫਿਰ ਬਟਰ ਮਸਾਲਾ ਕੋਰਨ ਬਣਾਉਣਾ ਸ਼ੁਰੂ ਕਰਦੇ ਹਾਂ। ਬਟਰ ਮਸਾਲਾ ਕੋਰਨ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ ਛੱਲੀ। ਛੱਲੀ ਜਿਹੜੀ ਆਪਾਂ ਥੋੜੇ ਜਿਹੇ ਪੱਕੇ ਦਾਣਿਆਂ ਵਾਲੀ ਲੈਣੀ ਆ, ਕੱਚੇ ਦਾਣਿਆਂ ਵਾਲੀ ਨਹੀਂ ਚਾਹੀਦੀ ਹੈਗੀ। ਤੇ ਇਹ ਤੋਂ ਇਲਾਵਾ ਸਾਨੂੰ ਚਾਹੀਦਾ ਮੱਖਣ। ਨਾਲ ਮੈਂ ਇੱਥੇ ਲਿਆ ਮੈਗੀ ਮਸਾਲਾ। ਆਪਾਂ ਮਸਾਲਾ ਕੋਰਨ ਬਣਾਉਣੇ ਆ, ਇਸ ਲਈ ਇੱਥੇ ਮੈਂ ਮੈਗੀ ਲਈ ਆ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਮਸਾਲਾ ਇੱਥੇ ਯੂਜ਼ ਕਰ ਸਕਦੇ ਹੋ, ਚਾਟ ਮਸਾਲਾ ਲੈ ਸਕਦੇ ਹੋ ਜਾਂ ਗਰਮ ਮਸਾਲਾ ਪਾ ਸਕਦੇ ਹੋ। ਥੋੜਾ ਜਿਹਾ ਆਪਾਂ ਲਵਾਂਗੇ ਨਮਕ, ਥੋੜਾ ਜਿਹਾ ਲਾਲ ਮਿਰਚ ਪਾਊਡਰ, ਥੋੜਾ ਜਿਹਾ ਤਿੱਖਾ ਬਣਾਉਣ ਦੇ ਲਈ, ਤੇ ਇੱਕ ਲਿਆ ਆਪਾਂ ਨਿੰਬੂ। ਤੇ ਹੁਣ ਆਪਾਂ ਜਿਹੜੀ ਛੱਲੀ ਇਹਨੂੰ ਛਿੱਲ ਲਵਾਂਗੇ ਪਹਿਲਾਂ। ਛੱਲੀ ਜਿਹੜੀ ਆਪਾਂ ਮੋਟੇ ਦਾਣਿਆਂ ਵਾਲੀ ਲੈਣੀ, ਥੋੜੇ ਜਿਹੇ ਪੱਕੇ ਹੋਣੇ ਚਾਹੀਦੇ ਦਾਣੇ, ਕੱਚਿਆਂ ਵਾਲੀ ਨਹੀਂ ਲੈਣੀ ਹੈਗੀ। ਛੱਲੀ ਜਿਹੜੀ ਮੈਂ ਛਿੱਲ ਲਈ ਆ, ਇਹ ਜਿਹੜੇ ਇਹਦੇ ਵਾਲ ਜੇ ਸਾਰੇ ਆਪਾਂ ਉਤਾਰ ਦੇਣੇ ਆ ਤੇ ਆ ਜਿਹੜਾ ਮੋਹਰਲਾ ਹਿੱਸਾ ਇਹ ਵੀ ਆਪਾਂ ਕੱਟ ਦਾਂਗੇ। ਛੱਲੀ ਦੇ ਕਰ ਲੈਣੇ ਆਪਾਂ ਦੋ ਹਿੱਸੇ ਤੇ ਛੱਲੀ ਨੂੰ ਹੁਣ ਆਪਾਂ ਉਬਾਲਣਾ ਆ। ਛੱਲੀ ਨੂੰ ਉਬਾਲਣ ਦੇ ਲਈ ਪਾਣੀ ਜਿਹੜਾ ਮੈਂ ਪਹਿਲੇ ਗਰਮ ਰੱਖ ਲਿਆ ਸੀਗਾ, ਇਹਦੇ ਵਿੱਚ ਪਾ ਦੇਵਾਂਗੇ ਆਪਣੀ ਛੱਲੀ। ਤੇ ਛੱਲੀ ਨੂੰ ਆਪਾਂ ਬਿਲਕੁਲ ਚੰਗੇ ਤਰੀਕੇ ਦੇ ਨਾਲ ਉਬਾਲਣਾ ਹੈ ਜਦੋਂ ਤੱਕ ਇਹਦੇ ਦਾਣੇ ਜਿਹੜੇ ਉਹ ਚੰਗੇ ਤਰੀਕੇ ਦੇ ਨਾਲ ਸੌਫਟ ਨਹੀਂ ਹੋ ਜਾਂਦੇ। ਸੋ ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਾਂਗੇ ਤੇ ਇਹਨੂੰ ਆਪਾਂ ਢੱਕ ਕੇ ਥੋੜੀ ਦੇਰ ਪੱਕਣ ਲਈ ਛੱਡ ਦੇਵਾਂਗੇ। ਦੇਖੋ, ਛੱਲੀ ਨੂੰ ਇੱਥੇ ਮੈਂ 15 ਤੋਂ 20 ਮਿੰਟ ਜਿਹੜਾ ਆ ਇਹਨਾਂ ਪਾਣੀ ਦੇ ਵਿੱਚ ਉਬਾਲ ਲਿਆ ਆ। ਗੈਸ ਆਪਾਂ ਬੰਦ ਕਰ ਦੇਵਾਂਗੇ ਤੇ ਛੱਲੀ ਜਿਹੜੀ ਆ ਇਹਨੂੰ ਆਪਾਂ ਪਾਣੀ ਦੇ ਵਿੱਚੋਂ ਕੱਢ ਲਵਾਂਗੇ। ਦੇਖੋ, ਛੱਲੀ ਜਿਹੜੀ ਮੈਂ ਇਹਨੂੰ ਪਾਣੀ ਦੇ ਵਿੱਚੋਂ ਕੱਢ ਲਿਆ ਆ ਤੇ ਹੁਣ ਆਪਾਂ ਦੇਖਦੇ ਆ ਅੱਗੇ ਦਾ ਪ੍ਰੋਸੈਸ। ਦੇਖੋ, ਛੱਲੀ ਜਿਹੜੀ ਮੈਂ ਉਬਾਲ ਲਈ ਆ ਤੇ ਹਲਕੀ ਜਿਹੀ ਠੰਡੀ ਹੋ ਗਈ ਆ। ਹੁਣ ਆਪਾਂ ਇਹਦੇ ਜਿਹੜੇ ਦਾਣੇ ਆ ਇਹਨਾਂ ਨੂੰ ਘੇਰ ਲਵਾਂਗੇ। ਤੁਸੀਂ ਚਾਹੋ ਤਾਂ ਦਾਣੇ ਜਿਹੜੇ ਆ ਘੇਰ ਕੇ ਵੀ ਇਹਨਾਂ ਨੂੰ ਉਬਾਲ ਸਕਦੇ ਆ। ਸੋ ਸਾਰੇ ਦਾਣੇ ਜਿਹੜੇ ਆਪਾਂ ਇਸ ਤਰੀਕੇ ਦੇ ਨਾਲ ਘੇਰ ਲਵਾਂਗੇ। ਦੇਖੋ, ਦਾਣੇ ਜਿਹੜੇ ਮੈਂ ਸਾਰੇ ਘੇਰ ਲਏ ਆ ਤੇ ਆ ਜਿਹੜੇ ਵਿੱਚ ਛੱਲੀ ਦੇ ਵਾਲ ਆ ਇਹ ਆਪਾਂ ਸਾਰੇ ਕੱਢ ਦੇਣੇ ਆ, ਇਹ ਨਹੀਂ ਰਹਿਣੇ ਚਾਹੀਦੇ ਵਿੱਚ। ਤੇ ਚਲੋ ਹੁਣ ਆਪਾਂ ਫਾਈਨਲੀ ਬਟਰ ਮਸਾਲਾ ਕੋਰਨ ਜਿਹੜੇ ਆ ਬਣਾਉਣੇ ਸ਼ੁਰੂ ਕਰਦੇ ਆ।
ਮਸਾਲਾ ਕੋਰਨ ਬਣਾਉਣ ਦੇ ਲਈ ਮੈਂ ਪੈਨ ਜਿਹੜਾ ਗਰਮ ਕਰ ਲਿਆ ਆ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਬਟਰ। ਆਪਾਂ ਬਣਾਉਣ ਲੱਗੇ ਆ ਬਟਰ ਮਸਾਲਾ ਕੋਰਨ ਤੇ ਇਹਦੇ ਲਈ ਆਪਾਂ ਪਾਵਾਂਗੇ ਇਹਦੇ ਵਿੱਚ ਮੱਖਣ। ਮੱਖਣ ਨੂੰ ਹਲਕਾ ਜਿਹਾ ਪਹਿਲਾਂ ਆਪਾਂ ਮੈਲਟ ਹੋਣ ਦੇਵਾਂਗੇ। ਮੱਖਣ ਜਿਹੜਾ ਮੈਲਟ ਹੋ ਗਿਆ ਆ। ਦੇਖੋ, ਬਟਰ ਜਿਹੜਾ ਮੈਲਟ ਹੋ ਗਿਆ ਆ, ਮੈਨੂੰ ਥੋੜਾ ਜਿਹਾ ਜ਼ਿਆਦਾ ਲੱਗਦਾ ਪਿਆ ਆ, ਮੇਰੇ ਕੋਲੋਂ ਜ਼ਿਆਦਾ ਪੈ ਗਿਆ, ਥੋੜਾ ਜਿਹਾ ਆਪਾਂ ਕੱਢ ਲਵਾਂਗੇ। ਦੇਖੋ, ਇਹ ਜ਼ਿਆਦਾ ਪੈ ਗਿਆ ਸੀ, ਸੋ ਆਪਾਂ ਥੋੜਾ ਜਿਹਾ ਕੱਢ ਲਿਆ ਆ। ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਆਪਣੇ ਬੋਇਲ ਕੀਤੇ ਹੋਏ ਕੋਰਨ। ਇਹਨਾਂ ਨੂੰ ਆਪਾਂ ਬਟਰ ਦੇ ਵਿੱਚ ਹਲਕਾ ਜਿਹਾ ਰੋਸਟ ਕਰਨਾ ਆ। ਇਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਆਉਂਦਾ ਆ। ਸੋ ਹਲਕੇ ਜਿਹੇ ਆਪਾਂ ਰੋਸਟ ਕਰ ਲਾਂਗੇ। ਗੈਸ ਦੀ ਫਲੇਮ ਜਿਹੜੀ ਮੀਡੀਅਮ ਰੱਖਣੀ ਆ। ਫਰੈਂਡਸ, ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਜਿਹੜੇ ਆ ਮਸਾਲਾ ਕੋਰਨ ਬਣਾ ਸਕਦੇ ਆ ਜਾਂ ਸਵੀਟ ਕੋਰਨ ਬਣਾ ਸਕਦੇ ਆ। ਜੇ ਅਸੀਂ ਬਾਜ਼ਾਰ ਦੇ ਵਿੱਚੋਂ ਸਵੀਟ ਕੋਰਨ ਜਾਂ ਮਸਾਲਾ ਕੋਰਨ ਖਰੀਦਦੇ ਆ, ਉਹ ਛੋਟਾ ਜਿਹਾ ਕੱਪ 100-150 ਰੁਪਏ ਦਾ ਦਿੰਦੇ ਆ। ਤੇ ਤੁਸੀਂ 10-20 ਰੁਪਏ ਦੀ ਛੱਲੀ ਖਰੀਦ ਕੇ ਜਾਂ ਪਿੰਡਾਂ ਦੇ ਵਿੱਚ ਤਾਂ ਆਮ ਹੀ ਆਪਾਂ ਖੇਤਾਂ ਦੇ ਵਿੱਚੋਂ ਛੱਲੀਆਂ ਤੋੜ ਕੇ ਜਿਹੜੀਆਂ ਆ ਉਹਦੇ ਆਪਾਂ ਬਣਾ ਸਕਦੇ ਆ। ਤੇ ਕੋਰਨ ਜਿਹੜੇ ਆਪਾਂ ਹਲਕੇ ਜਿਹੇ ਰੋਸਟ ਕਰ ਲਾਂਗੇ ਮੀਡੀਅਮ ਫਲੇਮ ਤੇ। ਦੇਖੋ, ਕੋਰਨ ਜਿਹੜੇ ਆ ਮੈਂ ਰੋਸਟ ਕਰ ਲਏ ਆ। ਇਹਨਾਂ ਨੂੰ ਜ਼ਿਆਦਾ ਨਹੀਂ ਰੋਸਟ ਕਰਨਾ ਕਿਉਂਕਿ ਆਪਾਂ ਬੋਇਲ ਤਾਂ ਪਹਿਲੇ ਕੀਤੇ ਹੋਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮੈਗੀ ਮਸਾਲਾ। ਤੁਸੀਂ ਇੱਥੇ ਫਲੇਵਰ ਦੇ ਲਈ ਚਾਟ ਮਸਾਲਾ, ਗਰਮ ਮਸਾਲਾ, ਸਾਂਬਰ ਮਸਾਲਾ ਜਾਂ ਬਿਰਿਆਨੀ ਮਸਾਲਾ ਕੋਈ ਵੀ ਪਾ ਸਕਦੇ ਆ ਆਪਣੇ ਫਲੇਵਰ ਦੇ ਟੇਸਟ ਦੇ ਹਿਸਾਬ ਨਾਲ। ਥੋੜੀ ਜਿਹੀ ਪਾ ਦੇਵਾਂਗੇ ਲਾਲ ਮਿਰਚ। ਲਾਲ ਮਿਰਚ ਜਿਹੜੀ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਬੱਚਿਆਂ ਦੇ ਲਈ ਬਣਾ ਰਹੇ ਆ ਤਾਂ ਤੁਸੀਂ ਲਾਲ ਮਿਰਚ ਜਿਹੜੀ ਸਕਿਪ ਕਰ ਦੇਣੀ ਆ। ਥੋੜਾ ਜਿਹਾ ਪਾ ਦੇਵਾਂਗੇ ਨਮਕ। ਨਮਕ ਜਿਹੜਾ ਸਵਾਦ ਦੇ ਹਿਸਾਬ ਨਾਲ ਪਾਉਣਾ ਆ। ਤੇ ਅੱਧਾ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਨਿੰਬੂ। ਫਰੈਂਡਸ, ਬਹੁਤ ਹੀ ਜ਼ਿਆਦਾ ਟੇਸਟੀ ਜਿਹੜੇ ਆ ਇਹ ਬਟਰ ਮਸਾਲਾ ਕੋਰਨ ਜਿਹੜੇ ਬਣ ਕੇ ਤਿਆਰ ਹੁੰਦੇ ਆ। ਗੈਸ ਆਪਾਂ ਬੰਦ ਕਰ ਦੇਵਾਂਗੇ। ਆ ਜਿਹੜੇ ਦੋ ਬੀਜ ਦੇ ਕੇ ਕੱਢ ਦੇਵਾਂਗੇ। ਮਿਕਸ ਕਰ ਦੇਵਾਂਗੇ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਧੀਆ ਲੱਗਦੇ ਪਏ ਦੇਖਣ ਨੂੰ। ਸੋ ਇੱਕਦਮ ਹੈਲਦੀ ਤੇ ਟੇਸਟੀ ਜਿਹੜੇ ਸਾਡੇ ਬਟਰ ਮਸਾਲਾ ਕੋਰਨ ਬਣ ਕੇ ਤਿਆਰ ਆ। ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਜ਼ਿਆਦਾ ਭੁੰਨਣਾ ਨਹੀਂ ਹੈਗਾ। ਸੋ ਗੈਸ ਦੇ ਉੱਪਰੋਂ ਜਿਹੜੇ ਮੈਂ ਉਤਾਰ ਲਏ ਆ, ਇਹ ਮੈਂ ਲੈ ਲਈ ਆ, ਇੱਕ ਸਰਵਿੰਗ ਬਾਉਲ ਲੈ ਲਿਆ ਆ। ਇਹਦੇ ਵਿੱਚ ਆਪਾਂ ਆਪਣੇ ਬਟਰ ਮਸਾਲਾ ਕੋਰਨ ਜਿਹੜੇ ਸਰਵ ਕਰਾਂਗੇ। ਫਰੈਂਡਸ, ਤੁਸੀਂ ਦੇਖਿਆ ਕਿ ਬਟਰ ਮਸਾਲਾ ਕੋਰਨ ਬਣਾਉਣੇ ਕਿੰਨੇ ਜ਼ਿਆਦਾ ਆਸਾਨ ਆ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕੀਤੇ ਆ। ਤੇ ਤੁਸੀਂ ਵੀ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਬਟਰ ਮਸਾਲਾ ਕੋਰਨ ਬਣਾ ਕੇ ਦਿਓ, ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗਾ ਤੇ ਇੱਕਦਮ ਹੈਲਦੀ ਤੇ ਟੇਸਟੀ ਰੈਸਪੀ ਹੈ। ਸੋ ਸਰਵ ਕਰ ਲਵਾਂਗੇ ਆਪਾਂ।
ਫਰੈਂਡਸ, ਸਾਡੇ ਬਟਰ ਮਸਾਲਾ ਕੋਰਨ ਜਿਹੜੇ ਬਣ ਕੇ ਤਿਆਰ ਆ। ਤੁਸੀਂ ਦੇਖਿਆ ਕਿ ਇਹਨਾਂ ਨੂੰ ਬਣਾਉਣਾ ਕਿੰਨਾ ਜ਼ਿਆਦਾ ਆਸਾਨ ਆ। ਸੋ ਤੁਸੀਂ ਵੀ ਇਸੇ ਤਰੀਕੇ ਦੇ ਨਾਲ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਟਰ ਮਸਾਲਾ ਕੋਰਨ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।